ਪੈਸਾ ਵਸੂਲ ਫਿਲਮ ਹੈ, ਕਮਰਸ਼ੀਅਲ ਹੈ, ਸੋਸ਼ਲ ਮੈਸੇਜ ਦੇ ਕੇ ਜਾਂਦੀ ਹੈ, ਜ਼ਿੰਦਗੀ ਨੂੰ ਜੀਣ ਦਾ ਤਰੀਕਾ ਦੱਸਦੀ ਹੈ।
ਅਸੀਂ ਇੱਕ ਬਹੁਤ ਬੜਾ ਉਲਾਂਭਾ ਦਿੰਦੇ ਹੁੰਦੇ ਕਿ ਚੱਜ ਦੀਆਂ ਫਿਲਮਾਂ ਨਹੀਂ ਬਣਦੀਆਂ, ਪਰ ਜਦੋਂ ਚੱਜ ਦੀ ਫਿਲਮ ਬਣਦੀ ਹੈ, ਅਸੀਂ ਆਪਣਾ ਕੰਮ ਪੂਰਾ ਕਰਤਾ, ਅਗਲਾ ਕੰਮ ਤੁਹਾਡਾ ਹੁੰਦਾ, ਤੁਸੀਂ ਸਪੋਰਟ ਕਰਨਾ ਹੁੰਦਾ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅਸੀਂ ਪੇਰੈਂਟਸ ਬੱਚਿਆਂ ਨੂੰ ਗਲਤ ਦੱਸੀ ਜਾਂਦੇ ਹਾਂ। ਸੋ ਇੱਕ ਐਸੀ ਕਹਾਣੀ ਹੈ, ਐਸੀ ਚੱਜ ਦੀ ਕਹਾਣੀ ਹੈ ਜਿਹੜੀ ਤੁਸੀਂ ਪੂਰੀ ਫੈਮਿਲੀ ਦੇ ਨਾਲ ਬਹਿ ਕੇ, ਆਪਣੇ ਬੱਚਿਆਂ ਦੇ ਨਾਲ ਬਹਿ ਕੇ ਮਾਣ ਸਕਦੇ ਹੋ। ਨਵੇਂ ਮਨਸੂਬਿਆਂ ਦੇ ਨਾਲ, ਚੰਗੇ ਮਨਸੂਬਿਆਂ ਦੇ ਨਾਲ, ਆਓ ਨਵਾਂ ਸਾਲ ਨਵੇਂ ਮਨਸੂਬਿਆਂ ਦੇ ਨਾਲ ਮਨਾਈਏ।
ਜੇ ਰਾਣਾ ਰਣਬੀਰ ਭਾਜੀ ਜੌਹਰੀ ਨੇ ਤੇ ਉਹਨਾਂ ਨੇ ਇਦਾਂ ਦਾ ਇੱਕ ਹੀਰਾ ਪੰਜਾਬੀ ਸਿਨੇਮੇ ਨੂੰ ਦਿੱਤਾ ਹੈ, ਮੈਨੂੰ ਲੱਗਦਾ ਕਿ ਸਦੀਆਂ ਯਾਦ ਰੱਖਣਗੇ ਐਜ਼ ਏ ਐਕਟਰ, ਬਾ ਕਮਾਲ।
ਤੇ ਆਡੀਅੰਸ ਦਾ ਬਸ ਇੰਨੀ ਕੁ ਵਾਰੀ ਹੱਥ ਜੋੜ ਕੇ ਰਿਕੁਐਸਟ ਹੈ, ਜੇ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਸਾਡੀ ਫਿਲਮ ਦੇਖਣ ਜਾਓਗੇ, ਅਸੀਂ ਹੋਰ ਇਦਾਂ ਦੀਆਂ ਕਹਾਣੀਆਂ ਲੈ ਕੇ ਆ ਸਕਾਂਗੇ, ਮੇਰੇ ਵਰਗੇ ਹੋਰ ਐਕਟਰਸ ਅੱਗੇ ਆ ਸਕਣਗੇ।
ਅਸੀਂ ਸਾਰੀ ਉਮਰ ਤਾਂ ਉਮਰ ਪ੍ਰਾਊਡ ਫੀਲ ਕਰਦੇ ਹਾਂ। ਸੋ ਉਹਨਾਂ ਫਿਲਮਾਂ ਚੋਂ ਇੱਕ ਫਿਲਮ ਹੈ ਸਾਡੀ mansooba, ਜਿਹਤੋਂ ਅਸੀਂ ਸਾਰੀ ਉਮਰ ਪ੍ਰਾਊਡ ਕਰਦੇ ਰਹਾਂਗੇ। ਇੱਕ ਐਸੀ ਫਿਲਮ ਹੈ ਜਿਹੜੀ ਬਾਤ ਪਿਓ ਤੇ ਪੁੱਤ ਦੀ ਪਾਉਂਦੀ ਹੈ।
ਜਦੋਂ ਅਸੀਂ ਫੈਮਿਲੀ ਦਾ ਮੈਟਰ ਲੈ ਕੇ ਤੁਰਦੇ ਹਾਂ, ਰਿਸ਼ਤਿਆਂ ਦੀਆਂ ਗੱਲਾਂ ਕਰਦੇ ਹਾਂ, ਤਾਂ ਮੇਰੇ ਖਿਆਲ ਦੇ ਵਿੱਚ ਲੋਕਾਂ ਨੂੰ ਉਸ ਫਿਲਮ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਆ।
ਮੈਂ ਨਵੇਂ ਤਾਂ ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਕਿ ਤੁਸੀਂ ਨਵੇਂ ਹੋ, ਪਰ ਰਾਣਾ ਰਣਵੀਰ ਜੀ ਨੇ ਜੰਡ ਜੰਡ ਕੇ ਇਹ ਬਹੁਤ ਲੱਕੀ ਨੇ ਜਿਨ੍ਹਾਂ ਦੇ ਹਿੱਸੇ ਇਹ ਐਕਟ ਕਰਨ ਦਾ ਮੌਕਾ ਮਿਲਿਆ ਕਿ ਮੈਂ ਮਤਲਬ ਛਾ ਜਾ।
ਸੱਚੀ ਸੱਚੀ ਜੀ। ਮੈਂ ਤਾਂ ਇਸ ਚੀਜ਼ ਦਾ ਕ੍ਰੈਡਿਟ ਰਾਣਾ ਭਾਜੀ ਨੂੰ ਦਊਂਗਾ ਕਿ ਉਹਨਾਂ ਨੇ ਮੈਨੂੰ ਸਪੇਸ ਦਿੱਤੀ ਖੇਡਣ ਦੀ। ਮੈਂ ਭਾਰ ਵਧਾਉਣਾ ਸੀ 10-15 ਕਿਲੋ, ਮੈਂ ਵਾਲ ਵਧਾਉਣੇ, ਦਾੜੀ, ਉਹ ਕਹਿੰਦੇ ਜਿਵੇਂ ਤੇਰਾ ਦਿਲ ਕਰਦਾ, ਤੂੰ ਜਿਵੇਂ ਦਾ ਕਰੈਕਟਰ ਸੋਚਿਆ, ਤੂੰ ਉਵੇਂ ਦਾ ਬਣਾ।
ਆਪਾਂ ਨਾ ਪੰਜਾਬੀ ਸਿਨੇਮੇ 'ਚ ਇੱਕ ਗੱਲ ਕਰਦੇ ਸੀਗੇ ਕਿ ਨਵਾਂ ਟੈਲੈਂਟ, ਨਵੀਂ ਕਾਸਟ, ਨਵੀਆਂ ਕਹਾਣੀਆਂ ਦੀ ਬਹੁਤ ਡਿਮਾਂਡ ਹੈ ਔਰ ਬਹੁਤ ਜ਼ਰੂਰਤ ਹੈ। ਸੋ ਮੈਨੂੰ ਲੱਗਦਾ ਕਿ mansooba ਜਿਹੜੀ ਆਪਣੀ 5 ਤਰੀਕ ਨੂੰ ਲੱਗ ਰਹੀ ਹੈ ਪਰਸੋਂ, ਇਹ ਤੋਂ ਬਾਅਦ ਆਡੀਅੰਸ ਨੂੰ ਲੱਗੇਗਾ ਕਿ ਹਾਂ ਯਾਰ, ਪੰਜਾਬੀ ਸਿਨੇਮਾ 'ਚ ਬਹੁਤ ਨਵਾਂ ਟੈਲੈਂਟ ਔਰ ਬਹੁਤ ਨਵੀਆਂ ਕਹਾਣੀਆਂ ਨੇ। ਔਰ ਐਕਸਕਲੂਸਿਵਲੀ ਇਹ ਫਿਲਮ ਮੈਨੂੰ ਲੱਗਦਾ ਕਿ ਪੇਰੈਂਟਸ ਨਾਲ, ਫੈਮਿਲੀਜ਼ ਨਾਲ ਤੁਸੀਂ ਆ ਕੇ ਦੇਖੋ, ਬਹੁਤ ਇੰਜੋਏ ਕਰੋਗੇ ਫਿਲਮ ਨੂੰ। ਔਰ ਪੈਸਾ ਵਸੂਲ ਫਿਲਮ ਹੈ, ਕਮਰਸ਼ੀਅਲ ਹੈ, ਸੋਸ਼ਲ ਮੈਸੇਜ ਦੇ ਕੇ ਜਾਂਦੀ ਹੈ, ਜ਼ਿੰਦਗੀ ਨੂੰ ਜੀਣ ਦਾ ਤਰੀਕਾ ਦੱਸਦੀ ਹੈ। ਸੋ ਮੇਰੇ ਨਾਲ ਸਾਡੇ ਮੇਨ ਲੀਡ ਭਾਜੀ, ਸੋ ਆਪਾਂ ਸਾਰੇ ਜਣੇ ਫਿਲਮ ਦੇਖ ਕੇ ਬਹੁਤ ਦਿਲੋਂ ਖੁਸ਼ੀ ਹੋਈ ਹੈ ਕਿ ਯਾਰ ਅਸੀਂ ਸਾਰੇ ਇਸ ਫਿਲਮ ਦਾ ਪਾਰਟ ਆ। ਭਾਜੀ।
ਅੱਜ ਪੰਜਾਬੀ ਸਿਨੇਮੇ ਵਿੱਚ ਕਈ ਵਾਰ ਇਹ ਹੁੰਦਾ ਹੈ, ਅਸੀਂ ਇੰਨੇ ਸਾਲਾਂ ਤੋਂ ਕੰਮ ਕਰਦੇ ਹਾਂ, ਭਾਜੀ ਵੀ ਇੰਨੇ ਸਾਲ ਤੋਂ ਕੰਮ ਕਰਦੇ ਹਾਂ, ਬਹੁਤ ਸਾਰੀਆਂ ਫਿਲਮਾਂ ਲੋਕ ਪਹਿਲਾਂ ਦੇਖਦੇ ਨੇ, ਫਿਰ ਫੈਮਿਲੀ ਲੈ ਕੇ ਜਾਂਦੇ ਨੇ। ਸੋ ਸਾਡੀ ਇਸ ਗੱਲ ਦੀ ਗਰੰਟੀ ਹੈ ਕਿ ਫੈਮਿਲੀ ਦੇ ਨਾਲ ਬਹਿ ਕੇ ਦੇਖਣ ਵਾਲੀ ਫਿਲਮ ਹੈ। ਦੂਜੀ ਗੱਲ ਇਹ ਹੈ ਕਿ ਅਸੀਂ ਇੱਕ ਬਹੁਤ ਬੜਾ ਉਲਾਂਭਾ ਦਿੰਦੇ ਹੁੰਦੇ ਕਿ ਚੱਜ ਦੀਆਂ ਫਿਲਮਾਂ ਨਹੀਂ ਬਣਦੀਆਂ, ਪਰ ਜਦੋਂ ਚੱਜ ਦੀ ਫਿਲਮ ਬਣਦੀ ਹੈ, ਅਸੀਂ ਆਪਣਾ ਕੰਮ ਪੂਰਾ ਕਰਤਾ, ਅਗਲਾ ਕੰਮ ਤੁਹਾਡਾ ਹੁੰਦਾ, ਤੁਸੀਂ ਸਪੋਰਟ ਕਰਨਾ ਹੁੰਦਾ। ਦੂਜੀ ਗੱਲ ਨਵੇਂ ਟੈਲੈਂਟ ਦੀ ਗੱਲ ਹੈ, ਨਵਦੀਪ ਹੋਰਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ, ਕੁੜੀ ਮਨਜੋਤ ਢਿੱਲੋਂ ਹੋਰਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ। ਰਾਣਾ ਰਣਬੀਰ ਦੀ ਜਿਹੀ ਸਕ੍ਰਿਪਟ ਹੁੰਦੀ ਹੈ, ਆਪਾਂ ਪਹਿਲਾਂ ਵੀ ਅਸੀਸ ਵਰਗੀਆਂ ਫਿਲਮਾਂ ਦੇਖੀਆਂ, ਪੋਸਤੀ ਵਰਗੀਆਂ ਫਿਲਮਾਂ ਦੇਖੀਆਂ ਕਿ ਕਿਹੋ ਜਿਹਾ ਸਿਨੇਮਾ ਬਣਾਉਣ ਦਾ ਯਤਨ ਕਰਦੇ ਨੇ ਉਹ। ਉਸ ਤੋਂ ਬਾਅਦ ਸਿਨੇਮਾ ਬਣਾ ਹਰ ਬੰਦਾ ਲੈਂਦਾ, ਉਹਨੂੰ ਲੋਕਾਂ ਤੱਕ ਪਹੁੰਚਾਉਣਾ ਸਾਹਨੀ ਸਾਹਿਬ ਵਰਗੇ ਸੁਹਿਰਦ ਲੋਕ ਕੰਮ ਕਰਦੇ ਨੇ ਕਿ ਦੂਰ ਦਰਾਡੇ ਤੱਕ ਜਿੱਥੇ ਸਾਡੇ ਪੰਜਾਬੀ ਵਸਦੇ ਨੇ, ਪੰਜਾਬੀ ਰਹਿੰਦੇ ਨੇ ਦੁਨੀਆ 'ਚ, ਉੱਥੋਂ ਤੱਕ ਸਿਨੇਮਾ ਲੈ ਕੇ ਜਾਂਦੇ ਨੇ।
ਸੋ ਇਹੋ ਜਿਹਾ ਸਬਜੈਕਟ ਪੰਜਾਬੀ ਸਿਨੇਮੇ 'ਚ ਬਹੁਤਾ ਕੰਮ ਨਹੀਂ ਹੋਇਆ। ਅੱਜ ਅਸੀਂ ਇਹ ਮਾਣ ਮਹਿਸੂਸ ਕਰਦੇ ਹਾਂ ਕਿ ਇੱਕ ਅਸੀਂ ਇਹੋ ਜਿਹੀ ਕਹਾਣੀ ਲੈ ਕੇ ਆਏ ਹਾਂ, ਇਹੋ ਜਿਹਾ ਸਬਜੈਕਟ ਲੈ ਕੇ ਆਏ ਹਾਂ ਜਿਹਦੀ ਸਾਨੂੰ ਲੋੜ ਅੱਜ। ਅੱਜ ਨੱਠ ਭੱਜ ਦੀ ਦੁਨੀਆ ਦੇ ਵਿੱਚ ਸਾਡੇ ਰਿਸ਼ਤੇ ਜਿਹੜੇ ਤਾਰ-ਤਾਰ ਹੋ ਰਹੇ ਨੇ, ਕਰੀਬੀ ਰਿਸ਼ਤੇ ਟੁੱਟ ਰਹੇ ਨੇ, ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅਸੀਂ ਪੇਰੈਂਟਸ ਵੀ ਬੱਚਿਆਂ ਨੂੰ ਗਲਤ ਦੱਸੀ ਜਾਂਦੇ ਹਾਂ। ਸੋ ਇੱਕ ਐਸੀ ਕਹਾਣੀ ਹੈ, ਐਸੀ ਚੱਜ ਦੀ ਕਹਾਣੀ ਹੈ ਜਿਹੜੀ ਤੁਸੀਂ ਪੂਰੀ ਫੈਮਿਲੀ ਦੇ ਨਾਲ ਬਹਿ ਕੇ, ਆਪਣੇ ਬੱਚਿਆਂ ਦੇ ਨਾਲ ਬਹਿ ਕੇ ਮਾਣ ਸਕਦੇ ਹੋ। ਤੁਹਾਨੂੰ ਕਿਸੇ ਨੂੰ ਵੀ ਕਮੈਂਟ ਕਰਨਾ ਤੁਹਾਡਾ ਹੱਕ ਬਣਦਾ। ਤੁਸੀਂ ਪੈਸੇ ਲਾ ਕੇ ਸਿਨੇਮੇ ਜਾਂਦੇ ਹੋ, ਜ਼ਰੂਰ ਇਸ ਗੱਲ ਤੇ ਕਮੈਂਟ ਕਰੋ ਕਿ ਤੁਹਾਨੂੰ ਫਿਲਮ ਕਿਹੋ ਜਿਹੀ ਲੱਗਦੀ ਹੈ, ਪਰ ਕਿਰਪਾ ਕਰਕੇ ਫਿਲਮ ਦੇਖਣ ਤੋਂ ਬਾਅਦ ਕਮੈਂਟ ਕਰੋ। ਫਿਲਮ ਦੇਖ ਕੇ ਦੱਸੋ ਕਿ ਤੁਹਾਨੂੰ ਫਿਲਮ ਕਿਹੋ ਜਿਹੀ ਲੱਗੀ। ਸਾਨੂੰ ਸਾਡੀਆਂ ਘਾਟਾਂ ਕਮਜ਼ੋਰੀਆਂ ਦੱਸੋ, ਅਸੀਂ ਅੱਗੇ ਤੋਂ ਹੋਰ ਚੰਗਾ ਸਬਜੈਕਟ ਲੈ ਕੇ ਆਈਏ। ਸੋ ਅਸੀਂ ਆਪਣਾ ਕੰਮ ਕੀਤਾ, ਅਗਲਾ ਕੰਮ ਤੁਹਾਡਾ ਜੀ। ਸੋ ਤੁਹਾਨੂੰ ਬੇਨਤੀ ਹੈ ਕਿ ਆਪਣਾ 2024 ਸਾਲ ਸ਼ੁਰੂ ਹੋਇਆ ਨਵੇਂ ਮਨਸੂਬਿਆਂ ਦੇ ਨਾਲ, ਚੰਗੇ ਮਨਸੂਬਿਆਂ ਦੇ ਨਾਲ। ਆਓ ਨਵਾਂ ਸਾਲ ਨਵੇਂ ਮਨਸੂਬਿਆਂ ਦੇ ਨਾਲ ਮਨਾਈਏ। 5 ਜਨਵਰੀ ਨੂੰ ਸਾਡੀ ਫਿਲਮ ਸਿਨੇਮਾ ਘਰਾਂ 'ਚ ਆ ਰਹੀ ਹੈ। ਸੋ ਤੁਹਾਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਇੱਕ ਚੰਗੇ ਸਿਨੇਮੇ ਨੂੰ, ਇੱਕ ਸ਼ਾਨਦਾਰ ਤੇ ਜਾਨਦਾਰ ਸਿਨੇਮੇ ਨੂੰ ਸਪੋਰਟ ਕਰੋਗੇ।
ਸੋ
ਰੋਣੀ ਭਾਜੀ ਨਾ, ਅਸੀਂ ਇਮੋਸ਼ਨ ਵੇਖਿਆ ਜਦੋਂ ਰਿਵਿਊ ਲੈ ਰਹੇ ਸੀ ਅਸੀਂ ਆਡੀਅੰਸ ਦੇ।
ਨਵਦੀਪ ਹੋਰਾਂ ਬਾਰੇ ਗੱਲ ਕਹਿਣਾ ਚਾਹਾਂਗਾ ਜੀ ਕਿ ਜੇ ਰਾਣਾ ਰਣਬੀਰ ਭਾਜੀ ਜੌਹਰੀ ਨੇ ਤੇ ਉਹਨਾਂ ਨੇ ਇਦਾਂ ਦਾ ਇੱਕ ਹੀਰਾ ਪੰਜਾਬੀ ਸਿਨੇਮੇ ਨੂੰ ਦਿੱਤਾ ਹੈ, ਮੈਨੂੰ ਲੱਗਦਾ ਕਿ ਸਦੀਆਂ ਯਾਦ ਰੱਖਣਗੇ ਐਜ਼ ਏ ਐਕਟਰ, ਬਾ ਕਮਾਲ। ਔਰ ਮੇਰੀ ਪਰਸਨਲ ਹੰਬਲ ਰਿਕੁਐਸਟ ਹੈ ਮੀਡੀਆ ਨੂੰ ਕਿ ਯਾਰ ਤੁਹਾਡਾ ਸਾਰਿਆਂ ਦਾ, ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਹੈ ਕਿ ਜਦੋਂ ਵੀ ਨਵਾਂ ਟੈਲੈਂਟ, ਨਵੀਆਂ ਕਹਾਣੀਆਂ ਸਿਨੇਮੇ ਤੇ ਆਉਂਦੀਆਂ ਨੇ, ਸੋ ਪਲੀਜ਼ ਉਹਨੂੰ ਆਪਾਂ ਦਿਲ ਖੋਲ ਕੇ ਸਪੋਰਟ ਕਰੀਏ ਔਰ ਤੁਹਾਨੂੰ ਇੱਕ ਗਾਰੰਟੀ ਹੈ ਜੀ, ਫਿਲਮ ਨਿਰਾਸ਼ ਨਹੀਂ ਕਰੇਗੀ ਕਿਸੇ ਨੂੰ।
ਤੁਹਾਨੂੰ ਕਿਤੇ ਲੱਗਿਆ ਹੀ ਨਹੀਂ ਕਿ ਦੇਖ ਕੇ ਕਿ ਬੰਦੇ ਨੇ ਪਹਿਲੀ ਵਾਰ ਫਿਲਮ 'ਚ ਕੰਮ ਕੀਤਾ, ਬਹੁਤ ਮੈਚੁਰ ਐਕਟਿੰਗ ਕੀਤੀ ਹੈ, ਬਹੁਤ ਮੈਚੁਰ ਕੰਮ ਕੀਤਾ। ਸੋ ਬਹੁਤ ਬਹੁਤ ਦੁਆਵਾਂ ਜੀ, ਬਹੁਤ ਬਹੁਤ ਸ਼ੁਭ ਇੱਛਾਵਾਂ। ਸੋ ਇਸ ਫਿਲਮ ਨੂੰ ਸਪੋਰਟ ਕਰਨਾ ਸਾਡਾ ਸਾਰਾ ਪੰਜਾਬੀਆਂ ਦਾ ਫਰਜ਼ ਬਣਦਾ ਸਾਡਾ।
ਭਾਜੀ, ਤੁਸੀਂ ਦੱਸੋ ਐਕਸਪੀਰੀਅੰਸ।
ਤੇ ਬਿਲਕੁਲ ਭਾਈ, ਜਿੱਦਾਂ ਨਾ ਲੋਕਾਂ ਦੇ ਇਮੋਸ਼ਨ ਆਪਾਂ ਵੇਖ ਰਹੇ ਸੀਗੇ, ਇਮੋਸ਼ਨ ਜਾਂ ਤਾਂ ਅਰਦਾਸ ਫਿਲਮ ਲਈ ਸੀ ਜਾਂ ਅਰਦਾਸ ਕਰਾਂ ਲਈ ਸੀਗੇ, mansooba ਲਈ ਵੀ ਉਹੀ ਫੀਲਿੰਗ ਵੇਖੀ ਮੈਂ ਕਿ ਲੋਕ ਰੋ ਕੇ ਵੀ ਨਿਕਲਿਆ ਔਰ ਕਹਿੰਦੇ ਆ ਜ਼ਿੰਦਗੀ ਜਿਉਣਾ ਸਿਖਾ ਦਿੰਦੀ ਹੈ mansooba ਫਿਲਮ।
ਨਵਦੀਪ, ਤੁਸੀਂ ਬੋਲੋ ਪੁੱਤ। ਸੋ ਜ਼ਿੰਦਗੀ ਦੇ ਫਲਸਫੇ ਦੀ ਗੱਲ ਕਰਦੀ ਹੈ ਜੀ, ਨਿਰਾਸ਼ਾ ਚੋਂ ਕੱਢ ਕੇ ਤੁਹਾਨੂੰ ਇੱਕ ਆਸ਼ਾ ਦਿੰਦੀ ਹੈ, ਜ਼ਿੰਦਗੀ ਜਿਉਣ ਦਾ ਇੱਕ mansooba ਦਿੰਦੀ ਹੈ। ਨਵਦੀਪ ਜੀ, ਤੁਸੀਂ ਬੋਲੋ ਕੁਝ।
ਜੀ। ਸਾਨੀ ਸਾਹਿਬ ਖੜੇ ਨੇ, ਰੌਣੀ ਭਾਜੀ ਖੜੇ ਨੇ, ਸਾਰੇ ਸਾਡੀ ਟੀਮ ਦੇ ਮੈਂਬਰਸ ਖੜੇ ਨੇ। ਮੈਂ ਤਾਂ ਸਾਰਾ ਕੁਝ ਭਾਜੀ ਉਹਨਾਂ ਨੇ ਕਵਰ ਕਰ ਹੀ ਦਿੱਤਾ। ਮੈਂ ਤਾਂ ਬਸ ਇੰਨਾ ਕੀ ਕਹਿਣਾ ਚਾਹੂੰਗਾ ਕਿ ਆਹੀ ਡ੍ਰੀਮ ਸੀ, 8-10 ਸਾਲ ਹੋ ਗਏ ਸੀ ਲੱਗਿਆਂ ਨੂੰ। ਉੱਠਦੇ ਬਹਿੰਦੇ ਕਦੇ ਸੋਚਦੇ ਹੁੰਦੇ ਸੀ ਵੀ ਕਦੇ ਦਿਨ ਆਊਗਾ ਵੀ ਸਾਡਾ, ਮੈਂ ਸਾਨੀ ਸਾਹਿਬ ਨੂੰ ਹੁਣੇ ਉਹੀ ਬਿਹਾਈਂਡ ਦਾ ਸੀਨ ਗੱਲ ਕਰਦਾ ਸੀ ਵੀ ਕਦੇ ਸਾਡੀ ਵੀ ਫਿਲਮ ਲੱਗੂਗੀ, ਕਦੇ ਭਾਜੀ ਹੁਣੀ ਸਾਨੂੰ ਵੀ ਇਦਾਂ ਗਰੀਟ ਕਰਨਗੇ। ਤੇ ਭਾਜੀ ਨੇ ਮੈਨੂੰ ਕੱਲਾ ਕੈਮਰੇ ਤੇ ਨਹੀਂ, ਹੁਣ ਇਹ ਤੋਂ ਪਹਿਲਾਂ ਇੰਨਾ ਐਪਰੀਸ਼ੀਏਟ ਕੀਤਾ ਮੇਰੇ ਕਰੈਕਟਰ ਨੂੰ, ਰੌਣੀ ਭਾਜੀ ਨੇ ਇੰਨਾ ਐਪਰੀਸ਼ੀਏਟ ਕੀਤਾ। ਮੈਂ ਇਸ ਮੂਮੈਂਟ ਦੇ ਲਈ ਬਹੁਤ ਬਹੁਤ ਗ੍ਰੇਟਫੁਲ ਆ, ਭਾਜੀ ਉਹਨਾਂ ਦੇ ਲਈ ਮੈਂ ਬਹੁਤ ਗ੍ਰੇਟਫੁਲ ਆ। ਇਹਨਾਂ ਕਰਕੇ mansooba ਪਹੁੰਚਣੀ ਹੈ ਜਿੱਥੇ ਤੱਕ ਵੀ ਪਹੁੰਚੂਗੀ, ਤੇ ਇਹਨਾਂ ਦੀ ਐਪਰੀਸੀਏਸ਼ਨ ਲਈ ਤੇ ਹੱਲਾਸ਼ੇਰੀ ਲਈ। ਤੇ ਆਡੀਅੰਸ ਦਾ ਬਸ ਇੰਨੀ ਕੁ ਵਾਰੀ ਹੱਥ ਜੋੜ ਕੇ ਰਿਕੁਐਸਟ ਹੈ, ਜੇ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਸਾਡੀ ਫਿਲਮ ਦੇਖਣ ਜਾਓਗੇ, ਅਸੀਂ ਹੋਰ ਇਦਾਂ ਦੀਆਂ ਕਹਾਣੀਆਂ ਲੈ ਕੇ ਆ ਸਕਾਂਗੇ, ਮੇਰੇ ਵਰਗੇ ਹੋਰ ਐਕਟਰਸ ਅੱਗੇ ਆ ਸਕਣਗੇ। ਸੋ ਜ਼ਰੂਰ ਸਿਨੇਮਾ ਘਰਾਂ 'ਚ 5 ਜਨਵਰੀ ਨਵੇਂ ਸਾਲ ਦਾ ਪਹਿਲਾ ਵੀਕਐਂਡ ਆ, ਤੇ ਤੁਸੀਂ ਇਸ mansooba ਦੇ ਨਾਲ ਇੰਜੋਏ ਕਰੋ।
ਦੇਖੋ, ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਬਣਾਵਾਂਗੇ, ਬਣਦੀਆਂ ਰਹਿਣਗੀਆਂ, ਪਰ ਲਾਈਫ ਦੇ ਵਿੱਚ 2-4 ਫਿਲਮਾਂ, 5-7 ਫਿਲਮਾਂ, ਉਂਗਲਾਂ ਤੇ ਗਿਣੀਆਂ ਜਾਣ ਵਾਲੀਆਂ ਫਿਲਮਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਕਹਿ ਸਕੋ ਕਿ ਅਸੀਂ ਹਿੱਕ ਠੋਕ ਕੇ ਕਹਿ ਸਕਦੇ ਹਾਂ ਕਿ ਉਹ ਸਾਡੀ ਫਿਲਮ ਹੈ।
ਜਿਹੜੀ ਤੁਸੀਂ ਇਹ ਕਹਿ ਸਕਦੇ ਹੋ ਕਿ ਅਸੀਂ ਐਸੀ ਫਿਲਮ ਦਾ ਹਿੱਸਾ ਬਣੇ ਹੋ, ਅਸੀਂ ਸਾਰੀ ਉਮਰ ਤਾਂ ਉਮਰ ਪ੍ਰਾਊਡ ਫੀਲ ਕਰਦੇ ਹਾਂ। ਸੋ ਉਹਨਾਂ ਫਿਲਮਾਂ ਚੋਂ ਇੱਕ ਫਿਲਮ ਹੈ ਸਾਡੀ ਇਹ mansooba, ਜਿਹਤੋਂ ਅਸੀਂ ਸਾਰੀ ਉਮਰ ਪ੍ਰਾਊਡ ਕਰਦੇ ਰਹਾਂਗੇ ਕਿ ਅਸੀਂ ਇਸ ਫਿਲਮ ਦਾ ਹਿੱਸਾ ਬਣੇ ਹਾਂ। ਸੋ thank you Rana Ranbir ਜੀ, ਜਿਨ੍ਹਾਂ ਨੇ ਐਸੀ ਸਕ੍ਰਿਪਟ ਸਾਡੇ ਸਿਨੇਮੇ ਨੂੰ ਦਿੱਤੀ। Thank you ਸਾਡੇ ਪ੍ਰੋਡਿਊਸਰ ਸਾਹਿਬਾਨ ਮਾਲ ਸਾਹਿਬ, ਜਿਨ੍ਹਾਂ ਨੇ ਇਹ ਭਰੋਸਾ ਕੀਤਾ ਕਿ ਅਸੀਂ ਇਹੋ ਜਿਹਾ ਕੰਮ ਕਰ ਸਕਦੇ ਹਾਂ। ਸੋ ਇਹੋ ਜਿਹੇ ਯੰਗ ਬੱਚਿਆਂ ਨੂੰ, ਨਵਿਆਂ ਨੂੰ ਅੱਗੇ ਲਿਆਉਣ ਦਾ ਇੱਕ ਉਪਰਾਲਾ ਕੀਤਾ। ਨਹੀਂ, ਪੈਸੇ ਲਾਉਣ ਤੋਂ ਪਹਿਲਾਂ ਪ੍ਰੋਡਿਊਸਰ 100 ਵਾਰ ਸੋਚਦਾ, ਪਰ ਮੈਂ ਕਹਿੰਦਾ ਕਿ ਸਾਡੇ ਤੇ ਵਿਸ਼ਵਾਸ ਕੀਤਾ, ਇਸ ਗੱਲ ਲਈ ਸਾਡੇ ਪ੍ਰੋਡਿਊਸਰ ਡਾਇਰੈਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਹੱਥ ਬੰਨ੍ਹ ਕੇ ਕਿ ਪਲੀਜ਼ ਇਹੋ ਜਿਹੀਆਂ ਫਿਲਮਾਂ ਨੂੰ ਸਪੋਰਟ ਕਰਨਾ ਸਾਡਾ ਮੁੱਢਲਾ ਫਰਜ਼ ਬਣਦਾ। ਫਿਲਮ mansooba ਅੱਜ ਰਿਲੀਜ਼ ਹੋਣ ਜਾ ਰਹੀ ਹੈ, ਅੱਜ ਉਹਦਾ ਪ੍ਰੀਮੀਅਰ ਹੈ। 5 ਜਨਵਰੀ ਨੂੰ ਇਹ 2024 ਦੀ ਪਹਿਲੀ ਫਿਲਮ ਹੈ। ਰਾਣਾ ਰਣਬੀਰ ਦੀ ਲਿਖੀ ਹੋਈ ਤੇ ਨਿਰਦੇਸ਼ਿਤ ਕੀਤੀ ਫਿਲਮ ਹੈ। ਸੋ ਮੈਂ ਸਭ ਤੋਂ ਵੱਡਾ ਜਿਹੜਾ ਧੰਨਵਾਦ ਕਰਦਾ ਕਿ ਇੰਡਸਟਰੀ ਵੱਲੋਂ ਸਾਨੂੰ ਇਸ ਫਿਲਮ ਲਈ ਬਹੁਤ ਚੰਗੀ ਸਪੋਰਟ ਮਿਲੀ ਹੈ, ਕਿਉਂਕਿ ਇੱਕ ਅਲੱਗ ਕਿਸਮ ਦੀ ਫਿਲਮ ਹੈ। ਅਸੀਂ ਬਹੁਤ ਸਾਰੀਆਂ ਫਿਲਮਾਂ ਦੇਖਦੇ ਹਾਂ ਜਿਹੜੀਆਂ ਅਲੱਗ-ਅਲੱਗ ਵਿਸ਼ਿਆਂ ਤੇ ਹੁੰਦੀਆਂ ਨੇ, ਅਲੱਗ-ਅਲੱਗ ਸਾਧਨਾਂ ਨਾਲ ਬਣਦੀਆਂ ਨੇ, ਪਰ ਇੱਕ ਐਸੀ ਫਿਲਮ ਹੈ ਜਿਹੜੀ ਬਾਤ ਪਿਓ ਤੇ ਪੁੱਤ ਦੀ ਪਾਉਂਦੀ ਹੈ। ਰਾਣਾ ਰਣਬੀਰ ਨੇ ਇਹ ਤੋਂ ਪਹਿਲਾਂ ਅਸੀਸ ਫਿਲਮ ਜਿਹੜੀ ਮਾਂ ਨੂੰ ਲੈ ਕੇ ਲਿਖੀ। ਸੋ ਇਦਾਂ ਦੀਆਂ ਫਿਲਮਾਂ ਸਾਡੇ ਕੋਲ ਆਈਆਂ ਪਹਿਲਾਂ। ਸੋ ਮੈਂ ਬਹੁਤ ਧੰਨਵਾਦ ਕਰਦਾ, ਸ਼ੁਕਰੀਆ ਕਰਦਾ ਸਾਡੀ ਭੈਣ ਅਮਰ ਨੂਰੀ ਸਾਨੂੰ ਹੌਸਲਾ ਦੇਣ ਲਈ ਇਸ ਮੌਕੇ ਪਹੁੰਚੇ ਨੇ। ਅਮਰ ਨੂਰੀ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਤਾਂ ਸਾਰਿਆਂ ਨੂੰ। ਪਹਿਲਾਂ ਮੇਰੇ ਵੱਲੋਂ ਨਵੇਂ ਸਾਲ ਦੇ ਤੁਹਾਨੂੰ ਮੁਬਾਰਕਾਂ ਜੀ। ਨਵੇਂ ਸਾਲ ਤੇ ਸਾਡੇ ਇੰਡਸਟਰੀ ਵੱਲੋਂ ਫਿਲਮ ਆਈ ਆ ਤੇ ਸਾਨੂੰ ਬਹੁਤ ਖੁਸ਼ੀ ਆ। ਪਹਿਲੀ ਫਿਲਮ ਆ ਸਾਡੀ ਇਸ ਸਾਲ ਦੀ। ਸੋ ਬਹੁਤ ਅੱਛੀ ਕਹਾਣੀ ਆ, ਰਿਸ਼ਤਿਆਂ ਦੀ ਕਹਾਣੀ ਆ। ਜਦੋਂ ਅਸੀਂ ਫੈਮਿਲੀ ਦਾ ਮੈਟਰ ਲੈ ਕੇ ਤੁਰਦੇ ਹਾਂ, ਰਿਸ਼ਤਿਆਂ ਦੀਆਂ ਗੱਲਾਂ ਕਰਦੇ ਹਾਂ, ਤਾਂ ਮੇਰੇ ਖਿਆਲ ਦੇ ਵਿੱਚ ਲੋਕਾਂ ਨੂੰ ਉਸ ਫਿਲਮ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਆ। ਕਈ ਵਾਰੀ ਅਸੀਂ ਆਪਣੇ ਮਕਸਦ ਤੋਂ ਭਟਕ ਜਾਂਦੇ ਹਾਂ, ਸਾਨੂੰ ਪਤਾ ਨਹੀਂ ਲੱਗਦਾ ਅਸੀਂ ਕਿੱਧਰ ਨੂੰ ਜਾਣਾ ਹੈ। ਫਿਰ ਕੁਝ ਚੰਗੀਆਂ ਕਹਾਣੀਆਂ, ਜਿਵੇਂ ਰਣਬੀਰ ਰਾਣਾ ਜੀ ਨੇ ਕਹਾਣੀ ਲਿਖੀ ਆ, ਇਹ ਕਹਾਣੀ ਨਹੀਂ ਹੈਗੀ, ਇਹ ਐਕਸਪੀਰੀਅੰਸ ਨੇ ਰਣਬੀਰ ਰਾਣਾ ਜੀ ਦੇ। ਉਹਨਾਂ ਨੇ ਜ਼ਿੰਦਗੀ ਨੂੰ ਦੇਖਿਆ, ਵਿਚਰੇ ਨੇ ਬਾਹਰ ਕੈਨੇਡਾ ਦੇ ਵਿੱਚ ਵੀ, ਇੱਥੇ ਵੀ। ਇੱਕ ਆਰਟਿਸਟ ਜਿਹੜਾ ਹੈਗਾ ਉਹਨੂੰ ਸਾਰੀ ਦੁਨੀਆ 'ਚ ਘੁੰਮਣ ਦਾ ਮੌਕਾ ਮਿਲਦਾ ਹੈ, ਹਰ ਘਰ 'ਚ ਜਾਣ ਦਾ ਮੌਕਾ ਮਿਲਦਾ ਹੈ, ਬਹੁਤ ਸਾਰੀ ਦੁਨੀਆ ਦੇ ਵਿੱਚ ਜਾਂਦਾ ਤੇ ਉਹ ਐਕਸਪੀਰੀਅੰਸ ਬਹੁਤ ਇਕੱਠੇ ਹੁੰਦੇ ਨੇ ਰਿਸ਼ਤਿਆਂ ਦੇ ਵਿੱਚੋਂ। ਸੋ ਇਹ ਜਿਹੜੀ ਕਹਾਣੀ ਆ ਰਿਸ਼ਤਿਆਂ ਦੇ ਉੱਤੇ ਹੈਗੀ ਆ, ਰਿਸ਼ਤਿਆਂ ਨੂੰ ਕਿੱਦਾਂ ਬਰਕਰਾਰ ਰੱਖਣਾ ਹੈ, ਕਿਹੜਾ ਸਮਾਂ ਚੱਲ ਰਿਹਾ, ਕਿਸ ਸਮੇਂ ਦੇ ਵਿੱਚ ਸਾਨੂੰ ਕੀ ਜ਼ਰੂਰਤ ਹੁੰਦੀ ਆ ਔਰ ਅਗਲੇ ਸਮੇਂ ਦੇ ਵਿੱਚ ਜਾ ਕੇ ਕਿੱਦਾਂ ਦਾ ਯੁੱਗ ਆਉਂਦਾ, ਉੱਥੇ ਦੁਨੀਆ ਕਿਹੋ ਜਿਹੀ, ਕਿੰਨੀ ਕੁ ਸੋਚ ਸਮਝ ਉੱਤੇ ਚਲੀ ਗਈ ਆ, ਉਦੋਂ ਸਾਨੂੰ ਕੀ ਕਰਨਾ ਚਾਹੀਦਾ, ਉਹ ਸਾਰੀਆਂ ਚੀਜ਼ਾਂ ਇਸ ਫਿਲਮ ਦੇ ਵਿੱਚ ਦਿਖਾਈਆਂ ਗਈਆਂ ਨੇ। ਮੇਰੇ ਹਿਸਾਬ ਦੇ ਨਾਲ ਬੱਚਿਆਂ ਨੂੰ ਲੈ ਕੇ ਤੁਸੀਂ ਸਾਰੇ ਪੇਰੈਂਟਸ, ਪੂਰਾ ਪਰਿਵਾਰ ਇਸ ਫਿਲਮ ਨੂੰ ਦੇਖਣ ਆਓ। ਇਹ ਫਿਲਮ ਤੁਹਾਡੇ ਟਾਈਮ ਦਾ ਮੁੱਲ ਮੋੜੇਗੀ, ਕਿਉਂਕਿ ਰਣਬੀਰ ਰਾਣਾ ਜੀ ਤੁਹਾਨੂੰ ਪਤਾ ਹੀ ਆ, ਬਹੁਤ ਅੱਛੇ ਸਟੋਰੀ ਰਾਈਟਰ ਨੇ ਔਰ ਬਾਕਮਾਲ ਰਾਈਟਰ ਵੀ ਨੇ ਅਤੇ ਬਾਕਮਾਲ ਡਾਇਰੈਕਟਰ ਵੀ ਨੇ ਉਹ। ਸੋ ਮੈਂ ਤਾਂ ਇਹੀ ਕਹਾਂਗੀ ਕਿ ਮੈਨੂੰ ਤਾਂ ਫਿਲਮ ਬਹੁਤ ਚੰਗੀ ਲੱਗੀ ਆ, ਤੁਹਾਨੂੰ ਵੀ ਬਹੁਤ ਚੰਗੀ ਲੱਗੇਗੀ। ਬਾਕੀ ਇਹਦੇ ਵਿੱਚ ਸਾਡੇ ਭਾਈ ਸਾਹਿਬ ਮਲਕੀਤ ਰੌਣੀ ਜੀ, ਇਹਨਾਂ ਨੇ ਬਹੁਤ ਅੱਛਾ ਕਿਰਦਾਰ ਨਿਭਾਇਆ ਹੈ। ਸਰਦਾਰ ਸੋਹੀ ਜੀ, ਰਣਬੀਰ ਜੀ ਦੀ ਇੱਕ ਸਟੋਰੀ ਆ, ਉਹਨਾਂ ਨੇ ਡਾਇਰੈਕਟ ਕੀਤੀ ਆ ਤੇ ਬਹੁਤ ਅੱਛੀ ਸਟਾਰ ਕਾਸਟਿੰਗ ਹੈਗੀ ਆ। ਤੇ ਤੁਸੀਂ ਆਓ, ਇਸ ਫਿਲਮ ਨੂੰ ਜ਼ਰੂਰ ਦੇਖੋ, ਬਹੁਤ ਪਿਆਰੀ, ਕਿਉਂਕਿ ਰਿਸ਼ਤਿਆਂ ਦੀ ਫਿਲਮਾਂ ਨੂੰ ਜ਼ਰੂਰ ਦੇਖਿਆ ਕਰੋ, ਜੋ ਤੁਹਾਨੂੰ ਜ਼ਿੰਦਗੀ 'ਚ ਤੁਰਨ ਦੀ ਸੇਧ ਦਿੰਦੇ ਆ ਤੁਹਾਡੇ ਬੱਚੇ। ਕਿਉਂਕਿ ਜੋ ਅੱਜ ਯੁੱਗ ਚੱਲ ਰਿਹਾ ਹੈ, ਮੇਰਾ ਯੁੱਗ ਸੀਗਾ, ਮੇਰੀ ਨਾਨੀ ਦਾਦੀ ਸੀ, ਮੇਰੇ ਮਾਂ-ਬਾਪ ਸੀਗੇ, ਜਦੋਂ ਉਹ ਯੁੱਗ ਸੀ, ਮੈਂ ਜਦੋਂ ਛੋਟੀ ਸੀ, ਉਦੋਂ ਉਸ ਯੁੱਗ ਦੇ ਵਿੱਚ ਕਿੱਦਾਂ ਦੀ ਸੋਚਣੀ ਸੀ, ਕਿੱਦਾਂ ਦੇ ਲੋਕ ਸੀ, ਕੀ ਟੈਕਨੀਕ ਸੀਗੀ, ਉਹਨਾਂ ਨੇ ਮੈਨੂੰ ਪਰਵਰਿਸ਼ ਉੱਦਾਂ ਦੀ ਦਿੱਤੀ। ਪਰ ਅੱਜ ਮੈਂ ਹੁਣ ਵੱਡੀ ਹੋ ਗਈ ਹਾਂ, ਮੈਨੂੰ ਕਿੰਨੀ ਮੇਰੀ ਏਜ ਹੋ ਗਈ ਆ, ਮੇਰਾ ਵਿਆਹ ਹੋ ਗਿਆ, ਬੱਚੇ ਹੋ ਗਏ ਨੇ। ਹੁਣ ਯੁੱਗ ਕੀ ਕਹਿ ਰਿਹਾ ਹੈ, ਹੁਣ ਟੈਕਨੀਕ ਕਿੱਦਾਂ ਦੀ ਆ, ਹੁਣ ਕਿੱਦਾਂ ਦੀ ਸੋਚਣੀ ਆ, ਹੁਣ ਮੈਂ ਆਪਣੇ ਬੱਚਿਆਂ ਨੂੰ ਉੱਦਾਂ ਦੀ ਸੰਸਕਾਰ ਦੇਣੇ ਨੇ। ਸੋ ਆਪਾਂ ਨੂੰ ਰਲ ਮਿਲ ਕੇ ਹੀ ਜਨਰੇਸ਼ਨ ਦੇ ਨਾਲ ਚੱਲਣਾ ਪੈਂਦਾ ਹੈ ਤੇ ਯੁੱਗ ਦੇ ਨਾਲ ਰਲ ਕੇ ਚੱਲਣਾ ਪੈਂਦਾ। ਇਹ ਸਾਰੀਆਂ ਸੋਹਣੀਆਂ ਸੋਹਣੀਆਂ ਇਹਦੇ ਵਿੱਚ ਗੱਲਾਂ ਦੱਸੀ ਗਈਆਂ ਨੇ। ਬਹੁਤ ਬਾਕਮਾਲ ਫਿਲਮ ਆ ਜੀ ਤੇ ਤੁਸੀਂ ਸਾਰਿਆਂ ਨੇ ਪਰਿਵਾਰ ਸਮੇਤ ਦੇਖਣ ਆਉਣਾ।
ਵੈਸੇ ਵੀ ਸਾਨੂੰ ਅੱਜ ਲੋੜ ਆਈ ਕਿ ਫੈਮਿਲੀ ਸਿਨੇਮਾ ਪ੍ਰਮੋਟ ਕਰਨ ਦੀ, ਜਿਹੜੇ ਸਿਨੇਮੇ ਨੂੰ ਸਾਰੀ ਫੈਮਿਲੀ ਬਹਿ ਕੇ ਮਾਣ ਸਕੇ, ਦੇਖ ਸਕੇ, ਸੋ ਉਹੋ ਜਿਹਾ ਸਿਨੇਮਾ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਬਿਲਕੁਲ, ਕਿਉਂਕਿ ਦੂਰੀਆਂ ਬਹੁਤ ਹੋ ਗਈਆਂ, ਹਰ ਬੱਚਾ ਆਪਣੇ ਰੂਮ 'ਚ ਬੈਠ ਕੇ ਆਪਣੇ ਮੋਬਾਈਲ 'ਤੇ ਦੇਖ ਰਿਹਾ ਹੈ, ਪਰ ਜਦੋਂ ਫੈਮਿਲੀ ਫਿਲਮਾਂ ਆਉਂਦੀਆਂ ਨੇ ਫਿਰ ਸਾਰਾ ਪਰਿਵਾਰ ਇਕੱਠਾ ਹੋ ਕੇ ਇੰਜੋਏ ਕਰਦਾ।
ਸੋ ਜੀ ਨਵਾਂ ਸਾਲ ਤੁਹਾਡੇ ਚੰਗੇ ਮਨਸੂਬਿਆਂ ਦੇ ਨਾਲ, ਆਓ ਚੰਗੇ ਮਨਸੂਬੇ ਬਣਾਈਏ ਤੇ ਨਵਾਂ ਸਾਲ ਉਸੇ ਤਰ੍ਹਾਂ ਬਿਤਾਈਏ।
ਬਿਲਕੁਲ, ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਮੈਨੂੰ ਬਹੁਤ ਖੁਸ਼ੀ ਹੁੰਦੀ ਹੁੰਦੀ ਆ, ਰੋਣੀ ਜੀ ਦੇ ਨਾਲ ਮੈਂ ਕੰਮ ਕੀਤਾ ਇੱਕ ਦੋ ਫਿਲਮਾਂ ਦੇ ਵਿੱਚ, ਮੈਨੂੰ ਬਹੁਤ ਚੰਗਾ ਲੱਗਦਾ ਹੁੰਦਾ ਹਮੇਸ਼ਾ ਹੀ, ਮੈਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੁੰਦਾ ਰੋਣੀ ਜੀ ਤੋਂ।
ਓ
ਹੁਣ ਵੀ ਅਸੀਂ ਪਿੱਛੇ ਜੇ ਹੁਣ ਇੱਕ ਫਿਲਮ ਇਕੱਠੀ ਕਰਕੇ ਕਰ ਰਹੇ ਸੀਗੇ ਤੇ ਮੈਂ ਬਹੁਤ
ਤੁਹਾਡੇ ਕੋਲ ਤਾਂ ਬਹੁਤ ਵੱਡਾ ਐਕਸਪੀਰੀਅੰਸ ਹੈ ਜੀ, ਤੁਹਾਡੇ ਕੋਲ ਬਹੁਤ ਵੱਡਾ ਐਕਸਪੀਰੀਅੰਸ ਹੈ।
ਚੰਗਾ ਲੱਗਦਾ ਹੁੰਦਾ। ਸੋ ਬਹੁਤ ਵਧੀਆ ਲੱਗਦਾ, ਚੰਗੇ ਕਲਾਕਾਰਾਂ ਦੇ ਨਾਲ ਖੜਨ ਦਾ ਮੌਕਾ ਵੀ ਮਿਲਦਾ ਤਾਂ ਵੀ ਬਹੁਤ ਚੰਗਾ ਲੱਗਦਾ, ਕਿਉਂਕਿ ਖੜ੍ਹੇ ਖੜ੍ਹੇ ਵੀ ਪਤਾ ਨਹੀਂ ਕਿਹੜੀਆਂ ਗੱਲਾਂ ਇਹਨਾਂ ਨੇ ਕਰ ਦੇਣੀਆਂ ਤੇ ਕਿਹੜੀਆਂ ਝੋਲੀ 'ਚ ਭਰ ਕੇ ਮੈਂ ਲੈ ਜਾਣੀਆਂ ਨੇ।
Thank you ਭੈਣ ਜੀ,
ਸੋ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਸੱਚੇ ਪਾਤਸ਼ਾਹ ਤੁਹਾਡੇ ਘਰਾਂ ਦੇ ਵਿੱਚ ਪਿਆਰ ਇਤਫਾਕ ਬਣਾਈ ਰੱਖੇ, ਬਰਕਤਾਂ ਦੇਵੇ, ਰਿਜ਼ਕ ਦੇ ਵਿੱਚ ਵਾਧਾ ਕਰੇ, ਤੁਹਾਡਾ ਪਿਆਰ ਬਣਾਈ ਰੱਖੇ, ਤੁਹਾਡੇ ਬੱਚਿਆਂ ਨੂੰ ਤੰਦਰੁਸਤੀਆਂ, ਤੁਹਾਡੇ ਪੇਰੈਂਟਸ ਨੂੰ, ਤੁਹਾਡੇ ਸਾਰੇ ਪਰਿਵਾਰ ਨੂੰ ਤੰਦਰੁਸਤੀਆਂ ਦੇਵੇ। ਤੁਸੀਂ ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।
ਬਹੁਤ ਮਿਹਰਬਾਨੀ, thank you.
ਜ਼ਰੂਰ ਦੇਖਣੀ ਹੈ ਤੇ ਦੇਖ ਕੇ ਦੱਸਣਾ ਤੁਹਾਨੂੰ ਕਹੀ ਜਿਹੀ ਲੱਗੀ ਹੈ। ਮੈਨੂੰ ਪਤਾ ਹੈ ਤੁਸੀਂ ਨਿਰਾਸ਼ ਨਹੀਂ ਹੋਵੋਗੇ। ਤੇ ਮੇਰੇ ਤਰਫੋਂ ਇਹ ਨਵੇਂ ਸਾਲ ਦਾ ਸਾਡੀ ਤਰਫੋਂ ਤੋਹਫਾ ਹੈ ਤੇ ਤੁਸੀਂ ਵੀ ਸਾਨੂੰ ਤੋਹਫਾ ਦਿਓਗੇ ਨਾ ਨਵੇਂ ਸਾਲ ਦੇ ਵਿੱਚ, ਇਹ ਤਾਂ ਸਾਡਾ ਬਣਦਾ ਹੈ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ।
ਫਿਲਮ ਦੇ ਲੀਡ ਐਕਟਰ ਦੀ ਗੱਲ ਕਰ ਰਹੇ ਨਵਦੀਪ, ਸੋ ਇਹਨਾਂ ਦਾ ਕੰਮ ਤੁਹਾਨੂੰ ਕੈਸਾ ਲੱਗਿਆ ਇਹਨਾਂ ਦਾ ਲੀਡ?
ਹਾਂ, ਮੈਂ ਦੇਖ ਰਹੀ ਸੀ, ਪਹਿਲੇ ਤਾਂ ਤੁਸੀਂ ਦੇਖ ਹੀ ਰਹੇ ਹੋ ਬਹੁਤ ਸੋਹਣਾ ਮੁੰਡਾ ਹੈ ਤੇ <laughs> ਪਿਆਰਾ ਹੈ, ਪਰ ਇਹ ਇੰਨਾ ਕੁ ਮਤਲਬ ਜਦੋਂ ਵਿੱਚ ਬੋਲੇ, ਜਦੋਂ ਤੱਕ ਨਹੀਂ ਵੀ ਬੋਲੇ, ਪਰ ਇਹਨਾਂ ਦੀ ਜਿਹੜੀਆਂ ਆਈਜ਼ ਦੀ ਜਾਂ ਇਹਨਾਂ ਦੇ ਜੈਸਚਰ ਬੋਲੇ, ਉਹ ਵੀ ਬਾ ਕਮਾਲ ਸੀ। ਬਹੁਤ ਸਾਇਲੈਂਟ ਰਹਿ ਕੇ ਵੀ ਬਹੁਤ ਸੋਹਣਾ ਕੰਮ ਕੀਤਾ, ਬਹੁਤ ਵਧੀਆ ਲੱਗਿਆ। ਮੈਂ ਨਵੇਂ ਤਾਂ ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਕਿ ਤੁਸੀਂ ਨਵੇਂ ਹੋ, ਪਰ ਰਾਣਾ ਰਣਵੀਰ ਜੀ ਨੇ ਚੰਡ ਚੰਡ ਕੇ ਸੋ ਬਹੁਤ ਸੋਹਣਾ ਕੰਮ ਕੀਤਾ, ਮੈਂ ਵਧਾਈ ਦਊਂਗੀ ਤੁਹਾਨੂੰ, ਵਧਾਈ।
Thank you, thank you, thank you.
Malkit Roni ਜੀ ਵੀ, ਮਤਲਬ ਉੱਠਣ ਨੂੰ ਦਿਲ ਨਹੀਂ ਸੀ ਕਰਦਾ। ਮੈਂ ਝੂਠੀ ਤਾਰੀਫ ਨਹੀਂ ਕਰੂੰਗੀ ਕਿ ਬਹੁਤ ਸੋਹਣੀ ਫਿਲਮ ਹੈ। ਐਦਾਂ ਦੇ ਵੱਖਰੇ ਵੱਖਰੇ ਵਿਸ਼ੇ ਤੁਹਾਨੂੰ ਦੇਖਣੇ ਚਾਹੀਦੇ ਨੇ ਤੇ ਤਾਂ ਹੀ ਫਿਰ ਇਹੋ ਜਿਹੀਆਂ ਫਿਲਮਾਂ ਹੋਰ ਤੁਹਾਡੇ ਕੋਲ ਆਉਣ। ਤੇ ਬਹੁਤ ਬਹੁਤ ਸ਼ੁਕਰੀਆ।
ਮੈਂ ਇੱਕ ਸਵਾਲ ਆ ਜੀ, ਮੈਂ ਜਿਹੜੀ ਫਿਲਮ ਆਈ ਸੀ ਐਨੀਮਲ, ਉਹ ਵੀ ਪਿਓ ਪੁੱਤ ਦੀ ਕਹਾਣੀ ਸੀ ਤੇ mansooba ਵੀ ਪਿਓ ਪੁੱਤ ਦੀ ਕਹਾਣੀ, ਉਹਦੇ ਨਾਲ ਕੀ ਅਲੱਗ ਹੈ ਇਹਦੇ ਵਿੱਚ?
ਪਹਿਲੀ ਗੱਲ, ਮੈਂ ਹੁਣ ਝੂਠ ਨਹੀਂ ਬੋਲ ਸਕਦੀ ਕਿਉਂਕਿ ਮੈਂ ਐਨੀਮਲ ਦੇਖੀ ਨਹੀਂ।
ਹਾਂ,
ਸੋ ਜਿੱਦਾਂ ਲੋਕਾਂ ਦੇ ਵਿਊਜ਼ ਨੇ ਤੇ ਉਹਦੇ ਬਾਰੇ ਆਪਾਂ, ਮੈਂ ਹੁਣ ਐਵੇਂ ਕਿਉਂ ਉਹ ਕਰਾਂ? ਮੈਨੂੰ ਕੀ ਪਤਾ ਉਹਦੇ ਵਿੱਚ ਮੈਨੂੰ ਕੁਛ ਅੱਛਾ ਵੀ ਲੱਗ ਸਕਦਾ ਸੀ ਤੇ ਕੁਛ ਨਹੀਂ ਵੀ, ਪਰ ਜਿਹੜੀ ਚੀਜ਼ ਮੈਂ ਦੇਖੀ ਨਹੀਂ ਉਹਨੂੰ ਮੈਂ ਕੰਪੈਰੀਜ਼ਨ ਵੀ ਨਹੀਂ ਕਰ ਸਕਦੀ। ਪਰ ਜੋ ਮੈਂ ਦੇਖਿਆ, ਮੈਂ ਉਹਦੇ ਬਾਰੇ ਬੋਲ ਸਕਦੀ ਹਾਂ ਕਿ ਬਹੁਤ ਪਿਆਰੀ ਫਿਲਮ ਹੈ ਤੇ ਦੇਖਣ ਜਾਣਾ ਹੈ, ਇਹ ਤੁਹਾਡੀ ਡਿਊਟੀ ਬਣਦੀ ਹੈ।
ਇਸ ਪਰਸਨਲ ਜਿਹੜਾ ਜਿੱਦਾਂ ਆਪਾਂ ਫਿਲਮਾਂ ਦੀ ਗੱਲ ਕਰਦੇ ਹਾਂ, ਤੁਹਾਡਾ ਜਿਹੜਾ ਕਿਰਦਾਰ ਸੀ ਕਾਫੀ ਟੈਂਸ ਸੀਗਾ, ਹਾਲੇ ਤੱਕ ਟੈਂਸ ਜਿਹੜਾ ਹੈ ਜਿਹੜਾ ਦੇਖਣ ਨੂੰ ਮਿਲਿਆ, ਹਾਲੇ ਟੈਂਸ ਸੀ ਇਸ ਤਰ੍ਹਾਂ ਦਾ ਕਿਰਦਾਰ।
ਹਾਂਜੀ
ਉਹ ਕਹਾਣੀ ਤੁਸੀਂ ਸੁਣਦੇ ਆ ਨਾ, ਐਜ਼ ਐਕਟਰ ਹੁੰਦਾ ਕਿ ਕੋਈ ਮੌਕਾ ਮਿਲੇ ਕਿ ਮੈਂ ਐਸਾ ਕਿਰਦਾਰ ਮਿਲੇ ਕਿ ਮੈਂ ਛਾ ਜਾਵਾਂ, ਹੈ ਨਾ? ਪਰ ਇਸ ਦੇ ਵਿੱਚ ਹਾਲੇ ਤੱਕ ਮੈਨੂੰ ਇਹ ਲੱਗ ਰਿਹਾ ਕਿ ਤੁਹਾਨੂੰ ਆਪਣੀ ਅਦਾਕਾਰੀ ਦੇ ਵਿੱਚ ਮੌਕਾ ਮਿਲਿਆ। ਇਹਦੇ ਵਿੱਚ ਕੋਈ ਐਸਾ ਹੁੱਲੜਬਾਜ਼ੀ ਜਾਂ ਐਸਾ ਕੁਝ ਨਹੀਂ ਸੀ ਆਂਟੀ, ਇਹਦੇ ਵਿੱਚ ਪਿਓਰ ਥੀਏਟਰ ਵਾਲੀ ਅਦਾਕਾਰੀ ਸੀ,
ਜੀ ਜੀ
ਬਿਲਕੁਲ, ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਇੱਕ ਐਕਟਰ ਨੂੰ ਨਾ, ਇਹ ਬਾਅਦ ਚ ਬੋਲਣਗੇ, ਮੈਂ ਇਹ ਗੱਲ ਦੀ ਭੁੱਖ ਹਮੇਸ਼ਾ ਜ਼ਾਹਰ ਕਰਦੀ ਹਾਂ ਕਿ ਇੱਕ ਐਕਟਰ ਨੂੰ ਇਹ ਭੁੱਖ ਜ਼ਰੂਰ ਹੁੰਦੀ ਹੈ ਕਿ ਵੀ ਮੈਂ ਨਾ ਇਹੋ ਜਿਹਾ ਕੁਛ ਮੇਰੇ ਹਿੱਸੇ ਆਵੇ ਵੀ ਜੋ ਮੈਂ ਕਰਨਾ ਚਾਹੁੰਦਾ, ਤੇ ਉਹ ਲੱਕੀਲੀ ਕਿਸੇ ਕਿਸੇ ਦੇ ਹਿੱਸੇ ਆਉਂਦਾ, ਹਰ ਇੱਕ ਦੇ ਹਿੱਸੇ ਨਹੀਂ ਆਉਂਦਾ।
ਜੀ। ਨਹੀਂ ਨਹੀਂ,
ਸੋ ਇਹ ਬਹੁਤ ਲੱਕੀ ਨੇ ਜਿਨ੍ਹਾਂ ਦੇ ਹਿੱਸੇ ਇਹ ਐਕਟ ਕਰਨ ਦਾ ਮੌਕਾ ਮਿਲਿਆ ਕਿ ਮੈਂ ਮਤਲਬ ਛਾ ਜਾ ਛਾ ਤਾਂ ਹੁਣ ਬੋਲੋ।
ਨਾ, ਸੱਚੀ ਸੱਚੀ ਗੱਲ ਜੀ। ਨਵਾਂ ਰੂਪ। ਜੀ ਜੀ, ਨਹੀਂ ਵੀਰੇ, ਤੁਸੀਂ ਬਿਲਕੁਲ ਸਹੀ ਕਿਹਾ। ਐਕਟਰ ਤਾਂ ਭੁੱਖਾ ਹੁੰਦਾ ਡਰਾਮਾ, ਜਿਵੇਂ ਮੈਮ ਨੇ ਕਿਹਾ ਡਰਾਮਾ ਵਾਲੇ ਸੀਨਾਂ ਦਾ, ਤਾਂ ਮੇਰੀ ਇਹੀ ਟਰਾਈ ਸੀਗੀ ਜਦੋਂ ਸਾਰੇ ਫਿਲਮ ਦੇਖਣ ਤੇ ਬਿਹਾਈਂਡ ਦਾ ਸੀਨ ਮੈਨੂੰ ਐਕਚੁਅਲ ਦੇ ਵਿੱਚ ਦੇਖਣ ਵੀ ਜਿਹੜਾ ਆ ਨਵਦੀਪ ਹੈ ਤੇ ਉਹ ਨਵਦੀਪ ਹੈ, ਉਹਦੇ 'ਚ ਫਰਕ ਲੱਗੇ, ਠੀਕ ਹੈ।
ਹਾਂ ਹਾਂ
ਉਹ ਬਹੁਤ ਘੱਟ ਕਰੈਕਟਰ ਹੁੰਦੇ ਨੇ ਜਿਹਦੇ 'ਚ ਤੁਹਾਨੂੰ ਉਹ ਕਰਨ ਦਾ ਮੌਕਾ ਮਿਲਦਾ। ਮੈਂ ਤਾਂ ਇਸ ਚੀਜ਼ ਦਾ ਕ੍ਰੈਡਿਟ ਰਾਣਾ ਭਾਜੀ ਨੂੰ ਦਊਂਗਾ ਕਿ ਉਹਨਾਂ ਨੇ ਮੈਨੂੰ ਸਪੇਸ ਦਿੱਤੀ ਖੇਡਣ ਦੀ।
ਹਾਂ
ਮੈਂ ਭਾਰ ਵਧਾਉਣਾ ਸੀ 10-15 ਕਿਲੋ, ਮੈਂ ਵਾਲ ਵਧਾਉਣੇ, ਦਾੜੀ, ਉਹ ਕਹਿੰਦੇ ਜਿਵੇਂ ਤੇਰਾ ਦਿਲ ਕਰਦਾ, ਤੂੰ ਜਿਵੇਂ ਦਾ ਕਰੈਕਟਰ ਸੋਚਿਆ ਤੂੰ ਉਵੇਂ ਦਾ ਬਣਾ। ਤਾਂ ਉਹਨਾਂ ਨੇ ਉਹ ਜਿਹੜੀ ਸਪੇਸ ਦਿੱਤੀ, ਉਹਦੇ ਕਰਕੇ ਉਹ ਕਰੈਕਟਰ ਬਣ ਪਾਇਆ, ਜਿਹਦੇ ਕਰਕੇ ਉਹਨਾਂ ਨੇ, ਰਾਣਾ ਭਾਜੀ ਨੇ ਜੇ ਜਿਹੜਾ ਇਹ ਕਰੈਕਟਰ ਦਿੱਤਾ, ਉਹਨਾਂ ਨੇ ਮੈਨੂੰ ਸਪੇਸ ਦਿੱਤੀ ਵੀ ਤੂੰ ਪਰਫਾਰਮ ਕਰ, ਤੂੰ ਭਾਰ ਵਧਾਉਣਾ ਭਾਰ ਵਧਾ, ਜਿਵੇਂ ਤੈਨੂੰ ਜੀ ਕਰਦਾ। ਉਹਦੇ ਕਰਕੇ, ਉਹਨਾਂ ਕਰਕੇ ਫਿਰ ਜਿਹੜਾ ਇਹ ਕਰੈਕਟਰ ਨਿਕਲ ਕੇ ਆਇਆ, ਜਿਹੜਾ ਆ ਨਵਦੀਪ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਤੇ ਜਿਹੜਾ ਔਨ ਸਕਰੀਨ ਹੈ, ਜਿਵੇਂ ਮੈਮ ਜੇ ਤਾਰੀਫ ਕਰ ਰਹੇ ਨੇ ਤਾਂ ਥੋੜਾ ਬਹੁਤ ਸਹੀ ਕੀਤਾ ਹੋਊਗਾ। ਤੇ ਉਹ ਇਹੀ ਆ ਵੀ ਐਕਟਰ ਤਾਂ ਭੁੱਖਾ ਹੁੰਦਾ ਉਹ ਸੀਕੁਐਂਸਾਂ ਦਾ, ਤੇ ਮੈਂ ਲੱਕੀ ਆ ਮੈਨੂੰ ਇਦਾਂ ਦੇ ਡਾਇਰੈਕਟਰ ਨਾਲ ਮੇਰੀ ਸ਼ੁਰੂਆਤ ਹੋਈ ਹੈ ਜਿਨ੍ਹਾਂ ਨੇ ਮੈਨੂੰ ਪਹਿਲੇ ਪ੍ਰੋਜੈਕਟ ਦੇ ਵਿੱਚ ਹੀ ਇੰਨੀ ਸਪੇਸ ਦਿੱਤੀ ਵੀ ਤੂੰ ਖੇਡ ਜਿੰਨਾ ਖੇਡ ਸਕਦਾ, ਤੇ ਤੁਸੀਂ ਸਾਰੇ ਐਪਰੀਸ਼ੀਏਟ ਕਰ ਰਹੇ ਹੋ।
ਹਮ
ਮੇਰੇ ਲਈ ਇਹ ਬਹੁਤ ਬਹੁਤ ਮੈਂ ਗ੍ਰੇਟਫੁਲ ਹਾਂ ਇਸ ਮੋਮੈਂਟ ਦੇ ਲਈ ਤੇ ਮੈਮ ਦੇ ਲਈ। ਇਹਨਾਂ ਨੇ ਵਕਤ ਕੱਢਿਆ ਇੰਨਾ, ਇਹਨਾਂ ਨੇ ਮੈਨੂੰ ਕੰਪਲੀਮੈਂਟ ਦਿੱਤਾ, ਮੇਰੇ ਲਈ ਹਮੇਸ਼ਾ ਉਹ ਬਹੁਤ ਸਪੈਸ਼ਲ ਹੋਊਗਾ। Thank you so much, ma'am.
ਨਾਲ ਨਾਲ ਮੈਮ ਇਹ ਵੀ ਹੈ ਨਾ ਕਿ ਜਿਹੜੀ ਹੀਰੋ ਨੇ, ਐਕਟਰ ਨੇ, ਸਿੰਗਰ ਵੀ ਨੇ, ਸਿੰਗਿੰਗ ਕਰਦੇ ਨੇ, ਨਾਲ ਅਦਾਕਾਰੀ ਕਰਦੇ ਨੇ, ਹਨਾ? ਨਵਦੀਪ ਵਰਗੇ ਜਿਹੜੇ ਨਵੇਂ ਕਲਾਕਾਰ ਆ ਰਹੇ ਨੇ, ਫਰੈਸ਼ ਐਕਟਰ ਨੇ, ਉਹਨਾਂ ਦਾ ਇੱਕ ਬੈਕਗ੍ਰਾਉਂਡ ਐਜ਼ ਅ ਮਿਊਜ਼ਿਕ ਵਾਲਾ ਨਹੀਂ ਹੈ, ਹਨਾ?
ਬਿਲਕੁਲ ਜੀ, ਹਾਂ
ਸਾਨੂੰ ਐਸੇ ਕਲਾਕਾਰ ਵੀ ਚਾਹੀਦੇ ਨੇ।
ਜੀ ਜੀ ਬਿਲਕੁਲ।
ਕਈ ਸਿੰਗਰ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਉਹ ਗਾਣੇ ਗੁਣੇ 'ਚ ਆਪਣੇ ਸ਼ੋਅ 'ਚ ਕਾਫੀ ਬਿਜ਼ੀ ਹੋ ਜਾਂਦੇ।
ਨਹੀਂ ਨਹੀਂ, ਬਿਲਕੁਲ। ਦੇਖੋ, ਚਾਹੇ ਸਿੰਗਰ ਨੇ ਚਾਹੇ ਐਕਟਰ ਨੇ, ਹਰ ਬੰਦਾ ਆਪਣੀ ਮਿਹਨਤ ਦੇ ਨਾਲ ਅੱਗੇ ਆਉਂਦਾ ਕਿ ਜੇ ਤੁਸੀਂ ਆਪਣੀ ਕਹਿ ਲਓ, ਜੇ ਤੁਸੀਂ ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਉਹ ਸਿੰਗਿੰਗ ਦੇ ਜ਼ਰੀਏ ਵੀ ਤੁਸੀਂ ਇੱਕ ਫਿਲਮ ਬਣਾ ਲਓਗੇ, ਬਾਰ-ਬਾਰ ਨਹੀਂ ਆ ਸਕੋਗੇ, ਪਰ ਜਦੋਂ ਉਸ ਸਿੰਗਰ ਦੇ ਵਿੱਚ ਐਕਟਰ ਆ ਜੇ ਨਾ, ਤਾਂ ਫਿਰ ਉਹ ਪਿੱਛੇ ਨਹੀਂ ਰਹਿੰਦਾ।
ਜੀ, ਪਿੱਛੇ ਨਹੀਂ।
ਤੇ ਇਹਦੇ ਵਿੱਚ ਕੀ ਹੈ ਕਿ ਤੁਸੀਂ ਸਿੰਗਰ ਤਾਂ ਇੱਕ ਡਬਲ ਫਲੇਵਰ ਹੋ ਜਾਂਦਾ ਕਿ ਠੀਕ ਹੈ, ਉਹਨੇ ਉਹਦੇ ਵਿੱਚ ਗਾਣਿਆਂ ਦੇ ਉਸ ਦੇ ਨਾਲ ਵੀ ਜਾਨ ਪਾਈ ਹੈ, ਪਰ ਇਹ ਨਹੀਂ ਕਿ ਵੀ ਇਕੱਲੀ ਸਿੰਗਿੰਗ ਦੇ ਨਾਲ, ਪਰ ਉਹਨੂੰ ਐਕਟਰ ਹੋਣਾ ਬਹੁਤ ਜ਼ਰੂਰੀ ਹੈ।
ਜੀ। ਨਹੀਂ।
ਸੋ ਵਧੀਆ ਵਧੀਆ ਐਕਟਰ ਸਾਡੇ, ਸਿੰਗਰ ਸਾਡੇ ਬਹੁਤ ਵਧੀਆ ਐਕਟਰ ਵੀ ਆਏ ਨੇ, ਪਰ ਜਿਹੜੇ ਥੀਏਟਰ ਤੋਂ ਉੱਠ ਕੇ ਆਏ ਨੇ ਉਹ ਵੀ ਐਕਟਰ ਕਮਾਲ ਦੇ ਨੇ। ਜ਼ਰੂਰੀ ਨਹੀਂ ਹੈ ਕਿ ਇਹਨਾਂ ਨੂੰ ਸਿੰਗਿੰਗ ਆਊਗੀ ਤਾਂ ਹੀ ਇਹ ਉਹ ਹੋਣਗੇ।
ਜੀ ਜੀ
ਐਕਟਿੰਗ ਐਕਟਿੰਗ ਹੀ ਹੈ। ਫਿਲਮਾਂ ਦੇ ਵਿੱਚ ਲੋਕਾਂ ਨੇ ਐਕਟਿੰਗ ਹੀ ਦੇਖਣੀ ਹੈ ਇਹਨਾਂ ਦੀ।
ਫਿਲਹਾਲ ਬਸ ਮੂਵੀ ਜਿਹੜੀ ਇੰਜੋਏ ਕਰਨੀ ਹੈ ਹੋਰ
ਜੀ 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 ਹਾਂਜੀ ਜੀ
ਹਾਂ ਬਿਲਕੁਲ।
ਪੋਸਟ ਮੂਵੀ।
ਤੁਸੀਂ ਹੁਣ ਪਹਿਲਾਂ ਸਾਰੇ ਮੂਵੀ ਦਾ ਇੰਟਰਵਲ ਹੋਇਆ ਤੇ ਫਿਲਮ ਪੂਰੀ ਦੇਖੋ, ਪੂਰੀ ਦੇਖ ਕੇ ਮੀਡੀਆ ਹੀ ਦੱਸੂਗਾ ਕਿ ਕਿੱਦਾਂ ਦੀ ਫਿਲਮ ਲੱਗੀ ਆ।
ਨਾਲੇ ਅਸੀਂ, ਸੌਰੀ ਮੈਮ ਤੁਹਾਨੂੰ ਕੱਟ ਰਿਹਾ, ਅਸੀਂ ਤਾਂ ਮੀਡੀਆ ਨੂੰ ਓਨੈਸਟਲੀ ਬੋਲਦੇ ਹਾਂ, ਅਸੀਂ ਤਾਂ ਆਪਦੇ ਵੱਲੋਂ ਜਮਾਂ ਡਿਫਰੈਂਟ ਕਨਸੈਪਟ ਲੈ ਕੇ ਆਂਦਾ।
ਹਾਂ
ਅਸੀਂ ਤਾਂ ਕਹਿੰਦੇ ਹਾਂ ਤੁਸੀਂ ਫਿਲਮ ਦੇਖੋ, ਸਾਨੂੰ ਆਪਦੇ ਕੰਟੈਂਟ ਤੇ ਭਰੋਸਾ ਹੈ, ਸਾਡੇ ਮੇਕਰ ਤੇ ਸਾਨੂੰ ਭਰੋਸਾ, ਸਾਡੀ ਸਟੋਰੀ ਤੇ ਭਰੋਸਾ ਹੈ।
ਹਾਂ
ਅਸੀਂ ਵਧੀਆ ਕੰਮ ਕੀਤਾ, ਸਟੋਰੀ ਆਪਦੇ ਵੱਲੋਂ ਵਧੀਆ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਬਟ ਜੇ ਤੁਸੀਂ ਹੰਗਾਰਾ ਦੋਗੇ, ਮੇਰੇ ਵਰਗੇ ਹੋਰ ਬਹੁਤ ਐਕਟਰ ਨੇ ਜਿਹੜੇ ਐਕਟਿੰਗ ਬੈਕਗ੍ਰਾਉਂਡ ਤੋਂ ਨੇ, ਸਿਰਫ ਉਹਨਾਂ ਦਾ ਉੱਦਾਂ ਕੋਈ ਪਿੱਛੋਂ ਬੈਕਗ੍ਰਾਉਂਡ ਨਹੀਂ ਰਿਹਾ, ਤੇ ਉਹ ਅੱਗੇ ਆਉਣਗੇ, ਇਦਾਂ ਦੀਆਂ ਮੈਂ ਹੋਰ ਅਸੀਂ ਸਕ੍ਰਿਪਟਾਂ ਲੈ ਕੇ ਆ ਸਕਾਂਗੇ, ਬਟ ਉਹਦੇ ਲਈ ਤੁਹਾਡੀ ਸਪੋਰਟ ਦੀ ਲੋੜ ਹੈ ਵੀ ਤੁਸੀਂ ਸਿਨੇਮਾ ਘਰਾਂ 'ਚ ਦੇਖੋਗੇ ਜਾ ਕੇ।
ਬਿਲਕੁਲ, ਉਹ ਮੀਡੀਆ ਹੀ ਹੈ ਜਿਹੜਾ ਸਾਡੀ ਆਵਾਜ਼ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚਾ ਸਕਦਾ ਹੈ।
ਜੀ
ਤੇ ਅਨਾਉਂਸ ਕਰ ਦਿਓ 5 ਤਰੀਕ ਨੂੰ ਬਾਕੀ ਫਿਲਮ।
ਜੀ। 5 ਜਨਵਰੀ ਨਵੇਂ ਸਾਲ ਦਾ ਪਹਿਲਾ ਵੀਕਐਂਡ ਹੈ, ਤੁਸੀਂ mansooba ਥੀਏਟਰ ਘਰਾਂ ਦੇ ਵਿੱਚ ਜਾ ਕੇ ਇੰਜੋਏ ਕਰੋ। ਅਸੀਂ ਵਾਅਦਾ ਕਰਦੇ ਹਾਂ ਤੁਹਾਨੂੰ ਨਿਰਾਸ਼ ਨਹੀਂ ਕਰਕੇ ਭੇਜਾਂਗੇ।
ਬਿਲਕੁਲ ਜੀ, happy new year.
Thank you, happy.
Thank you, thank you.